ਪੰਜਾਬ ਸਰਕਾਰ ਨੇ ਸਕੂਲਾਂ ਦੇ ਸਮੇਂ ਵਿੱਚ ਕੀਤੀ ਤਬਦੀਲੀ ਨੂੰ ਲੈ ਕੇ ਬੱਚਿਆਂ ਦਾ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਸਵੇਰੇ ਦਸ ਵਜੇ ਤੋਂ ਤਿੰਨ ਵਜੇ ਤੱਕ ਲੱਗਣਗੇ ਸਕੂਲ। ਸਰਦੀ ਦੇ ਮੌਸਮ ਨੂੰ ਦੇਖਦੇ ਸਿੱਖਿਆ ਮੰਤਰੀ ਨੇ ਲਿਆ ਫੈਸਲਾ। ਪੰਜਾਬ ਸਰਕਾਰ ਨੇ ਸਰਦੀ ਦੇ ਮੌਸਮ ਨੂੰ ਦੇਖਦੇ ਹੋਏ ਸਰਕਾਰੀ ਅਤੇ ਗੈਰ ਸਰਕਾਰੀ ਸਕੂਲਾਂ ਦੇ ਸਮੇਂ ਵਿੱਚ ਜਨਵਰੀ ਤੋਂ ਕੀਤੀ ਗਈ ਤਬਦੀਲੀ ਦੇ ਨਾਲ ਦੂਰ ਦੁਰਾਡੇ ਤੋਂ ਆਉਣ ਵਾਲੇ ਵਿਦਿਆਰਥੀਆਂ ਨੂੰ ਕਾਫੀ ਰਾਹਤ ਮਿਲੇਗੀ। ਸਵੇਰ ਸਮੇਂ ਪੈਣ ਵਾਲੇ ਕੋਹਰੇ ਕਾਰਨ ਸੜਕ ਤੇ ਚੱਲਣ ਸਮੇਂ ਹਾਦਸੇ ਹੋਣ ਦਾ ਡਰ ਬਣਿਆ ਰਹਿੰਦਾ ਹੈ। ਉੱਥੇ ਹੀ ਸਰਦੀ ਦੇ ਕਾਰਨ ਵਿਦਿਆਰਥੀਆਂ ਨੂੰ ਸਕੂਲ ਦੇ ਵਿੱਚ ਸਮੇਂ ਸਿਰ ਪੁੱਜਣ ਦੇ ਵਿੱਚ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਚੱਲਦੇ ਅੱਜ ਦਿਨ ਸੋਮਵਾਰ ਤੋਂ ਸਰਕਾਰ ਨੇ ਸਕੂਲ ਖੋਲ੍ਹਣ ਦਾ ਸਮਾਂ ਸਵੇਰੇ ਦਸ ਵਜੇ ਅਤੇ ਛੁੱਟੀ ਦਾ ਸਮਾਂ ਤਿੰਨ ਵਜੇ ਕਰ ਦਿੱਤਾ ਹੈ।
ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ।
ਕਿੰਨੇ ਵਜੇ ਲੱਗਦਾ ਸੀ?
ਪਹਿਲਾਂ ਨੌ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ।
ਕਿਹੜੀ ਕਲਾਸ ਹੈ, ਕਿਹੜਾ ਸਕੂਲ ਹੈ ਤੁਹਾਡਾ?
ਏਟਥ ਕਲਾਸ, ਸਰਕਾਰੀ ਸਕੂਲ।
ਕਿੰਨਾ ਕੁ ਫਾਇਦਾ ਹੋਊਗਾ ਟਾਈਮ ਬਦਲਣ ਦੇ ਨਾਲ ਇਹਦਾ?
ਜਿਵੇਂ ਹੁਣ ਅਸੀਂ ਆਉਂਦੇ ਹਾਂ ਹਰ ਰੋਜ਼ ਸਕੂਲ 'ਚ ਵੀ ਟਾਈਮ ਟੇਬਲ ਤਾਂ ਹੁਣ ਵੈਸੇ ਸਹੀ ਆ, ਕਿਉਂਕਿ ਧੁੱਪਾਂ ਨਿਕਲਣ ਲੱਗ ਗਈਆਂ। ਪਹਿਲਾਂ ਸ ਆਪਾਂ ਆਉਂਦੇ ਹਾਂ ਸਰਦੀ 'ਚ, ਉੱਪਰੋਂ ਆਪਾਂ ਨੂੰ ਠੰਡ ਲੱਗਦੀ ਆ। ਆਪਾਂ ਨੂੰ ਬਹੁਤ ਫਾਇਦਾ ਹੋਊਗਾ।
ਪੈਸੇ ਵੈਸੇ ਖਾਣ ਵਾਸਤੇ
ਬਨਾਨਾ ਦਿੱਤਾ ਸਰ।
ਬਣਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਇਹਦਾ ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਅੱਜ ਕੱਲ੍ਹ ਮੌਸਮ ਬਹੁਤ ਜ਼ਿਆਦਾ ਖਰਾਬ ਹੈ। ਤੁਸੀਂ ਦੇਖ ਰਹੇ ਹੋ ਸਾਡੇ ਆਲੇ ਦੁਆਲੇ ਧੁੰਦ ਓਸ ਬਹੁਤ ਜ਼ਿਆਦਾ ਪੈ ਰਹੀ ਹੈ, ਸਨੋਫਾਲ ਵੀ ਪਹਾੜਾਂ 'ਚ ਬਹੁਤ ਜ਼ਿਆਦਾ ਹੋ ਰਹੀ ਹੈ, ਜਿਸ ਨਾਲ ਠੰਡ ਬਹੁਤ ਜ਼ਿਆਦਾ ਹੋ ਰਹੀ ਹੈ। ਇਹਦੇ ਨਾਲ ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਤੇ ਇਹਦਾ ਪੜ੍ਹਾਈ 'ਤੇ ਕੋਈ ਜ਼ਿਆਦਾ ਇੰਨਾ ਅਸਰ ਨਹੀਂ ਪੈਣਾ, ਕਿਉਂਕਿ ਜਿਹੜਾ ਟਾਈਮ ਹੈ ਉਹ ਦਸ ਤੋਂ ਤਿੰਨ ਵਜੇ ਤੱਕ ਹੈ। ਅੱਧਾ ਅੱਧਾ ਘੰਟਾ ਅੱਧਾ ਘੰਟਾ ਸਵੇਰ ਦਾ, ਅੱਧਾ ਘੰਟਾ ਸ਼ਾਮ ਦਾ, ਜੋ ਕਿ ਇਹਨਾਂ ਨੇ ਪ ਪ੍ਰਾਰਥਨਾ ਸਭਾ ਦੇ ਵਿੱਚੋਂ ਐਡਜਸਟ ਕਰਿਆ ਅਤੇ ਹਰ ਪੀਰੀਅਡ ਪੀਰੀਅਡ ਵੀ ਅੱਠ ਲੱਗਣੇ ਹੈ ਅਤੇ ਹਰ ਪੀਰੀਅਡ ਪੰਜ ਮਿੰਟਾਂ ਦਾ ਡਿਕਰੀਜ਼ ਹੋਇਆ, ਯਾਨੀ ਕਿ ਪੈਂਤੀ ਮਿੰਟਾਂ ਦੇ ਪੀਰੀਅਡ ਰਹਿ ਗਏ ਆ। ਹਾਂਜੀ, ਜਿਹੜਾ ਸਰਕਾਰ ਨੇ ਉਪਰਾਲਾ ਕਰਿਆ ਕੇਲੇ ਦਾ, ਆਹ ਵੀ ਬਹੁਤ ਜ਼ਿਆਦਾ ਵਧੀਆ ਹੈ ਕਿ ਸੋਮਵਾਰ ਨੂੰ ਹਰ ਵਿਦਿਆਰਥੀ ਨੂੰ ਇੱਕ ਮਿਡ ਡੇ ਮੀਲ 'ਚ ਕੇਲੇ ਦੇ ਨਾਲ ਰੋਟੀ ਵੀ ਦੇਣੀ ਹੈ, ਜੋ ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਪੌਸ਼ਟਿਕ ਤੱਤ ਵੀ ਵਧੂਗੇ, ਉਹਨਾਂ ਦੇ ਵਿਟਾਮਿਨ ਪ੍ਰੋਟੀਨ ਇਨਕਰੀਜ਼ ਹੋਊਗੇ, ਕਿਉਂਕਿ ਅੱਜ ਕੱਲ੍ਹ ਪੌਸ਼ਟਿਕ ਦੀ ਬਹੁਤ ਜ਼ਿਆਦਾ ਕਮੀ ਹੈ, ਵਿਦਿਆਰਥੀ ਹੈਲਥੀ ਨਹੀਂ ਹਨ, ਤਾਂ ਸਰਕਾਰ ਦਾ ਬਹੁਤ ਵੱਡਾ ਉਪਰਾਲਾ।
ਦੀਪਿਕਾ।
ਕਿਹੜਾ ਸਕੂਲ ਹੈ?
ਸਰਕਾਰੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਪਾਤੜਾਂ।
ਅੱਛਾ, ਜਿਹੜਾ ਸਰਕਾਰ ਨੇ ਟਾਈਮ ਬਦਲਦਾ ਹੁਣ ਦਸ ਵਜੇ ਦਾ ਕਰਤਾ, ਕਿੰਨਾ ਕੁ ਫਾਇਦਾ ਲੱਗਦਾ ਇਹਦੇ 'ਚ ਹੋਊਗਾ?
ਇਹਦੇ 'ਚ ਫਾਇਦਾ ਲੱਗਦਾ ਹੈ ਥੋੜ੍ਹਾ ਠੰਡ ਕਰਕੇ।
ਕੀ ਫਾਇਦਾ ਹੋਊਗਾ? ਚਲੋ।
ਇਹ ਸਵੇਰੇ ਸਵੇਰੇ ਠੰਡ ਹੁੰਦੀ ਆ, ਵੀ ਦਸ ਕੁ ਵਜੇ ਥੋੜ੍ਹੀ ਜਿਹੀ ਘੱਟ ਠੰਡ ਹੋ ਜਾਂਦੀ ਹੈ, ਇਸ ਕਰਕੇ। ਪੈਦਲ।
ਪੈਦਲ ਕਿੱਥੋਂ?
ਕਾਨਗੜ੍ਹ।
ਟਾਈਮ ਬਦਲਣ ਨਾਲ।
ਜੇ ਛੁੱਟੀਆਂ ਹੋ ਜਾਂਦੀਆਂ ਤਾਂ ਘਰੇ ਪੜ੍ਹਾਈ ਨਹੀਂ ਹੁੰਦੀ। ਹੁਣ ਸਕੂਲ ਲੇਟ ਲੱਗਣ ਲੱਗ ਗਿਆ ਤੇ ਪੜ੍ਹਾਈ ਵੀ ਹੋਏਗੀ ਨਾਲ ਨਾਲ। ਘਰੇ ਟਾਈਮ ਨਾਲ ਜਾ ਸਕਦੇ ਹਾਂ, ਟਾਈਮ ਨਾਲ ਆ ਸਕਦੇ ਹਾਂ ਤੇ ਫਿਰ ਇਹ ਨਾਲ ਪੜ੍ਹਾਈ ਵੀ ਵਧੀਆ ਹੋਏਗੀ। ਘਰੇ ਰਹਿ ਕੇ ਪੜ੍ਹਾਈ ਵੀ ਨਹੀਂ ਹੁੰਦੀ।